ਅਮਿਤਾਭ ਬਚਨ ਦੇ ਪੈਰੀ ਹੱਥ ਲਾਉਣ ਤੇ ਭੜਕਿਆ ਖਾਲਿਸਤਾਨੀ ਪੰਨੂ। ਕਸੂਤਾ ਫਸਿਆ ਮਸ਼ਹੂਰ ਪੰਜਾਬੀ ਗਾਇਕ Diljit Dosanjh. ਕੌਣ ਬਣੇਗਾ ਕਰੋੜਪਤੀ 17 ਦੇ 1 ਨਵੰਬਰ ਦੇ ਸ਼ੋਅ ਨੂੰ ਰੱਦ ਕਰਨ ਦੀ ਦਿੱਤੀ ਧਮਕੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਸ਼ੁਦੀਪ ਕੌਰ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ, ਮਸ਼ਹੂਰ ਪੰਜਾਬੀ ਗਾਇਕ Diljit Dosanjh ਨੂੰ ਧਮਕੀ ਮਿਲੀ ਹੈ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪੰਜਾਬ ਦਾ ਨਾਮ ਰੋਸ਼ਨ ਕਰਨ ਵਾਲੇ Diljit Dosanjh ਨੂੰ ਪੰਨੂ ਦੇ ਵੱਲੋਂ ਧਮਕੀ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਕਿ ਕੌਣ ਬਣੇਗਾ ਕਰੋੜਪਤੀ ਦੇ ਸ਼ੋਅ ਦੇ ਵਿੱਚ ਅਮਿਤਾਭ ਬਚਨ ਦੇ Diljit Dosanjh ਨੇ ਪੈਰੀ ਹੱਥ ਲਾਏ ਸੀ। ਇਸ ਗੱਲ ਤੋਂ ਪੰਨੂ ਜਿਹੜਾ ਭੜਕਿਆ, ਉਸ ਦੇ ਵੱਲੋਂ ਇਹ ਧਮਕੀ ਦਿੱਤੀ ਗਈ ਹੈ ਕਿ 1 ਨਵੰਬਰ ਦੇ ਸ਼ੋਅ ਨੂੰ ਜਿਹੜਾ ਹੈ ਰੱਦ ਕਰ ਦਿੱਤਾ ਜਾਵੇ। ਜੀ ਹਾਂ, ਤੁਹਾਨੂੰ ਦੱਸ ਦਈਏ, ਪੰਜਾਬੀ ਗਾਇਕ Diljit Dosanjh ਨੂੰ ਖਾਲਿਸਤਾਨੀ ਅੱਤਵਾਦੀ ਸੰਗਠਨ ਸਿੱਖ ਫੋਰ ਜਸਟਿਸ ਦੇ ਮੁਖੀ ਪੰਨੂ ਨੇ 1 ਨਵੰਬਰ ਨੂੰ ਆਸਟ੍ਰੇਲੀਆ 'ਚ ਹੋਣ ਵਾਲੇ ਸ਼ੋਅ ਨੂੰ ਰੱਦ ਕਰਨ ਦੀ ਧਮਕੀ ਦਿੱਤੀ ਹੈ। ਇਹ ਵਿਵਾਦ ਉਸ ਸਮੇਂ ਸ਼ੁਰੂ ਹੋਇਆ ਜਦੋਂ Diljit Dosanjh ਨੇ ਕੌਣ ਬਣੇਗਾ ਕਰੋੜਪਤੀ 17 ਦੇ ਇੱਕ ਐਪੀਸੋਡ ਦੌਰਾਨ ਬਾਲੀਵੁੱਡ ਅਦਾਕਾਰ ਅਮਿਤਾਭ ਬਚਨ ਦੇ ਪੈਰ ਛੂਹੇ ਸਨ। ਇਸ ਘਟਨਾ ਨੂੰ ਲੈ ਕੇ ਪੰਨੂ ਨੇ ਕਿਹਾ ਕਿ ਦਲਜੀਤ ਨੇ 1984 ਦੇ ਸਿੱਖ ਕਤਲੇਆਮ ਦੇ ਪੀੜਤਾਂ ਦਾ ਅਪਮਾਨ ਕੀਤਾ ਹੈ। ਸਿੱਖ ਫੋਰ ਜਸਟਿਸ ਨੇ ਅਮਿਤਾਭ ਬਚਨ ਤੇ 31 ਅਕਤੂਬਰ 1984 ਨੂੰ ਖੂਨ ਦਾ ਬਦਲਾ ਖੂਨ ਦੇ ਨਾਅਰੇ ਨਾਲ ਹਿੰਸਾ ਨੂੰ ਭੜਕਾਉਣ ਦਾ ਦੋਸ਼ ਲਗਾਇਆ, ਜਿਸ ਕਰਕੇ 30,000 ਤੋਂ ਵੱਧ ਸਿੱਖ ਪੁਰਸ਼, ਔਰਤਾਂ ਅਤੇ ਬੱਚੇ ਮਾਰੇ ਗਏ ਸਨ। ਪੰਨੂ ਨੇ ਕਿਹਾ ਕਿ ਜਿਸ ਵਿਅਕਤੀ ਦੇ ਸ਼ਬਦਾਂ ਨਾਲ ਸਿੱਖਾਂ ਦਾ ਕਤਲੇਆਮ ਹੋਇਆ, ਉਸ ਦੇ ਪੈਰ ਛੂ ਕੇ ਦਲਜੀਤ ਨੇ ਪੀੜਤਾਂ ਦਾ ਅਪਮਾਨ ਕੀਤਾ ਹੈ। ਸੰਗਠਨ ਨੇ ਦਲਜੀਤ ਦੇ ਸੰਗੀਤ ਸਮਾਰੋਹ ਦਾ ਬਾਈਕਾਟ ਕਰਨ ਦੀ ਮੰਗ ਕੀਤੀ ਹੈ। ਇਤਫਾਕਨ ਅਕਾਲ ਤਖਤ ਸਾਹਿਬ ਨੇ 1 ਨਵੰਬਰ ਨੂੰ ਸਿੱਖ ਨਸਲਕੁਸ਼ੀ ਯਾਦਗਾਰੀ ਦਿਵਸ ਵਜੋਂ ਘੋਸ਼ਿਤ ਕੀਤਾ ਹੈ। ਸੰਗਠਨ ਨੇ ਕਿਹਾ ਕਿ ਗਾਇਕ ਨੇ ਯਾਦਗਾਰੀ ਦਿਵਸ ਦਾ ਮਜ਼ਾਕ ਉਡਾਇਆ, ਇਸ ਲਈ ਦੁਨੀਆ ਭਰ ਦੇ ਸਿੱਖ ਸਮੂਹਾਂ ਤੇ ਕਲਾਕਾਰ ਨੂੰ ਉਸ ਦੇ ਸੰਗੀਤ ਸਮਾਰੋਹ 'ਚ ਸ਼ਾਮਿਲ ਨਹੀਂ ਹੋਣਾ ਚਾਹੀਦਾ। ਤੁਹਾਨੂੰ ਦੱਸ ਦਈਏ ਕਿ ਸਿੱਖ ਫੋਰ ਜਸਟਿਸ ਭਾਰਤ ਦੇ ਵਿੱਚ ਗੈਰ ਕਾਨੂੰਨੀ ਘੋਸ਼ਿਤ ਸੰਗਠਨ ਹੈ ਅਤੇ ਇਸ ਤੇ ਦੇਸ਼ ਦੇ ਅਖੰਡਤਾ ਨੂੰ ਖਤਰਾ ਪਹੁੰਚਾਉਣ ਦੇ ਦੋਸ਼ ਨੇ। ਕੇਂਦਰ ਸਰਕਾਰ ਅਤੇ NIA ਵੱਲੋਂ ਪੰਨੂ ਖਿਲਾਫ 100 ਤੋਂ ਵੱਧ ਮਾਮਲਿਆਂ 'ਚ ਜਾਂਚ ਜਾਰੀ ਹੈ। ਤੇ ਹੁਣ ਜਿਹੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ, Diljit Dosanjh ਨੂੰ ਪੰਨੂ ਵੱਲੋਂ ਉਸ ਨੂੰ ਧਮਕੀ ਦਿੱਤੀ ਗਈ ਹੈ ਕਿ ਆਪਣਾ 1 ਨਵੰਬਰ ਵਾਲਾ ਸ਼ੋਅ ਜਿਹੜਾ ਹੈ ਰੱਦ ਕਰ ਦੇ, ਨਹੀਂ ਤਾਂ ਤੇਰੀ ਖੈਰ ਨਹੀਂ। ਤੇ ਹੁਣ ਮਸ਼ਹੂਰ ਪੰਜਾਬੀ ਗਾਇਕ Diljit Dosanjh ਜਿਹੜਾ ਕਸੂਤਾ ਫਸਦਾ ਨਜ਼ਰ ਆ ਰਿਹਾ ਹੈ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਨਾਮ ਰੋਸ਼ਨ ਕਰਨ ਵਾਲੇ ਪੰਜਾਬੀ ਗਾਇਕ ਦੀਆਂ ਮੁਸ਼ਕਲਾਂ ਜਿਹੜੀਆਂ ਵਧਦੀਆਂ ਨਜ਼ਰ ਆ ਰਹੀਆਂ ਨੇ। ਅਮਿਤਾਭ ਬਚਨ ਦੇ ਪੈਰੀ ਹੱਥ ਲਾਉਣ ਨੂੰ ਲੈ ਕੇ ਜਿਹੜਾ ਇਹ ਵਿਵਾਦ ਛਿੜਿਆ, ਇਸ ਵਿਵਾਦ ਨੂੰ ਲੈ ਕੇ Diljit Dosanjh ਨੂੰ ਜਿਹੜੀ ਹੈ ਪੰਨੂ ਦੇ ਵੱਲੋਂ ਧਮਕੀ ਦਿੱਤੀ ਗਈ ਹੈ।